ਤਾਂ ਇਸ ਵੇਲੇ ਗੱਲਬਾਤ ਦੇ ਲਈ ਜੈਤੋ ਤੋਂ ਵਿਧਾਇਕ ਨੇ ਅਮੋਲਕ। ਅਮੋਲਕ ਜੀ, ਕੀ ਹਾਲ ਹੈ?
ਠੀਕ ਹੈ, ਵਧੀਆ, ਤੁਸੀਂ ਦੱਸੋ।
ਵਿਰੋਧੀ ਧਿਰ ਬਹੁਤ ਹਮਲਾਵਰ ਹੈ, ਸੁਖਪਾਲ ਖਹਿਰਾ, ਪ੍ਰਤਾਪ ਬਾਜਵਾ, ਬੀਜੇਪੀ ਕਹਿੰਦੇ 2 ਦਿਨ ਦਾ ਸੈਸ਼ਨ ਰੱਖਤਾ, ਏਜੰਡਾ ਕੀ ਹੈ?
ਵੇਖੋ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਵੀ ਸਰਕਾਰ ਰਹੀ ਹੈ ਬਹੁਤ ਟਾਈਮ, ਤੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ 2 ਦਿਨ ਵੀ ਨਹੀਂ ਰੱਖਦੇ ਸੀ। ਦੂਜੀ ਗੱਲ ਇਹ ਆ ਵੀ ਜਿਹੜੇ ਮਹੱਤਵਪੂਰਨ ਚੀਜ਼ਾਂ ਦਾ ਐਲਾਨ ਕੀਤਾ ਸਰਕਾਰ ਨੇ, ਉਹਦੇ ਵਾਸਤੇ ਰੱਖਿਆ। ਸੋ ਮੈਨੂੰ ਲੱਗਦਾ ਲੋਕਾਂ ਦੇ ਹਿੱਤ ਵਾਸਤੇ ਕਦੇ ਵੀ ਸੈਸ਼ਨ ਰੱਖਿਆ ਜਾ ਸਕਦਾ, ਭਾਵੇਂ ਇੱਕ ਦਿਨ ਦਾ ਹੋਵੇ ਤੇ ਭਾਵੇਂ 2 ਦਿਨ ਦਾ।
ਅਸ਼ਵਨੀ ਸ਼ਰਮਾ ਕਹਿੰਦੇ ਦਿੱਲੀ ਸਾਤੋਂ ਇੱਕ ਦਿਨ ਬਾਅਦ ਹੀ ਪੈਸੇ ਮੰਗਣ ਲੱਗ ਗਏ, ਪੰਜਾਬ 'ਚ ਕਹਿੰਦੇ 3 ਸਾਲ ਲੰਘ ਗਏ।
ਬਸ ਕੋਈ ਨਹੀਂ, ਕਿ ਤੁਸੀਂ ਫਿਰ ਆਪ ਹੀ ਕਹਿੰਦੇ ਹੁੰਦੇ ਆ ਇੰਨੇ ਲੰਮੇ ਸਮੇਂ ਦੇ, ਪਰ ਅਸੀਂ ਜਿਹੜੇ 5 ਸਾਲਾਂ ਦੇ ਵਾਅਦੇ ਕੀਤੇ ਉਹ ਪੂਰੇ ਕਰਕੇ ਫੇਰ ਹੀ ਵੋਟ ਮੰਗਣ ਜਾਵਾਂਗੇ। ਸੋ ਜਿੰਨੀਆਂ ਚੀਜ਼ਾਂ ਅਸੀਂ ਕਹੀਆਂ, ਜਿਹੜੀਆਂ ਨਹੀਂ ਵੀ ਕਹੀਆਂ ਉਹ ਵੀ ਕੀਤੀਆਂ ਨਾ। ਅਸੀਂ ਟੋਲ ਪਲਾਜ਼ੇ ਬੰਦ ਕਰਨ ਨੂੰ ਕਿਹਾ ਸੀ। ਸੋ ਜਿਹੜੀ ਕੋਈ ਇੱਕ ਅੱਧੀ ਚੀਜ਼ ਰਹਿ ਗਈ ਆ, ਉਹ ਵੀ ਪੂਰੀ ਕਰ ਦਿਆਂਗੇ।
ਤੇ ਕਹਿੰਦੇ ਲਾਅ ਐਂਡ ਆਰਡਰ ਦੇ ਮਸਲੇ ਨੇ, ਕਿਸਾਨੀ ਦੇ ਮਸਲੇ ਨੇ, ਡਿਵੈਲਪਮੈਂਟ ਦੇ ਮਸਲੇ ਨੇ, ਬਹੁਤ ਸਾਰੇ ਮਸਲੇ ਲੱਗਦਾ ਹੈ।
ਵੇਖੋ, ਲਾਅ ਐਂਡ ਆਰਡਰ 'ਚ ਅੱਜ ਦੀ ਸਥਿਤੀ ਵਿੱਚ ਪੰਜਾਬ ਭਾਰਤ ਦੇ ਕਈ ਰਾਜਾਂ ਨਾਲੋਂ ਉੱਤੇ ਆ, ਤੇ ਮੈਨੂੰ ਲੱਗਦਾ ਵੀ ਲਾਅ ਐਂਡ ਆਰਡਰ ਜਿਹੜਾ ਉਧਰਲੇ ਪਾਸੇ ਵੇਖਣਾ ਚਾਹੀਦਾ, ਯੂਪੀ ਵਾਲੇ ਪਾਸੇ ਵੀ ਕਿਹੋ ਜਿਹਾ। ਸੋ ਇਹ ਚੀਜ਼ਾਂ ਸਿਰਫ ਤੇ ਸਿਰਫ ਸਿਆਸੀ ਸਟੰਟ ਜਾਂ ਸਿਆਸੀ ਗੱਲਾਂ। ਸੋ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਪੰਜਾਬ ਦੇ ਹਿੱਤ ਵਾਸਤੇ ਮਾਨ ਸਰਕਾਰ ਆ ਜਿਹੜੀ ਬਹੁਤ ਵੱਡੇ ਵੱਡੇ ਉਪਰਾਲੇ ਤੇ ਰੁਜ਼ਗਾਰ ਤੋਂ ਲੈ ਕੇ, ਮੁਹੱਲਾ ਕਲੀਨਿਕ ਤੋਂ ਲੈ ਕੇ, ਬਿਜਲੀ ਫ੍ਰੀ ਤੋਂ ਲੈ ਕੇ ਇੰਨਾ ਜਿਹੜਾ ਕੰਮ ਕਰ ਰਹੀ, ਉਹ ਇਹਨਾਂ ਤੋਂ ਜਰਿਆ ਨਹੀਂ ਜਾਂਦਾ।
ਬਹੁਤ ਮਿਹਰਬਾਨੀ।
ਧੰਨਵਾਦ।
ਕਹਿੰਦੇ ਜਰਿਆ ਨਹੀਂ ਜਾ ਰਿਹਾ, ਰੋਜ਼ਗਾਰ ਦੇ ਲਈ ਸਿਰਫ ਲੋਕਾਂ ਦੇ ਹਿੱਤਾਂ ਦੇ ਕੰਮ ਮਾਨ ਸਰਕਾਰ ਕਰ ਰਹੀ ਹੈ, ਜੋ ਕਿ ਆਪੋਜੀਸ਼ਨ ਤੋਂ ਜਰ ਨਹੀਂ ਹੋ ਰਿਹਾ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਤਾਂ ਇਸ ਵੇਲੇ ਗੱਲਬਾਤ ਦੇ ਲਈ ਜੈਤੋ ਤੋਂ ਵਿਧਾਇਕ ਨੇ ਅਮੋਲਕ। ਅਮੋਲਕ ਜੀ, ਕੀ ਹਾਲ ਹੈ?
ਠੀਕ ਹੈ, ਵਧੀਆ, ਤੁਸੀਂ ਦੱਸੋ।
ਵਿਰੋਧੀ ਧਿਰ ਬਹੁਤ ਹਮਲਾਵਰ ਹੈ, ਸੁਖਪਾਲ ਖਹਿਰਾ, ਪ੍ਰਤਾਪ ਬਾਜਵਾ, ਬੀਜੇਪੀ ਕਹਿੰਦੇ 2 ਦਿਨ ਦਾ ਸੈਸ਼ਨ ਰੱਖਤਾ, ਏਜੰਡਾ ਕੀ ਹੈ?
ਵੇਖੋ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਵੀ ਸਰਕਾਰ ਰਹੀ ਹੈ ਬਹੁਤ ਟਾਈਮ, ਤੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ 2 ਦਿਨ ਵੀ ਨਹੀਂ ਰੱਖਦੇ ਸੀ। ਦੂਜੀ ਗੱਲ ਇਹ ਆ ਵੀ ਜਿਹੜੇ ਮਹੱਤਵਪੂਰਨ ਚੀਜ਼ਾਂ ਦਾ ਐਲਾਨ ਕੀਤਾ ਸਰਕਾਰ ਨੇ, ਉਹਦੇ ਵਾਸਤੇ ਰੱਖਿਆ। ਸੋ ਮੈਨੂੰ ਲੱਗਦਾ ਲੋਕਾਂ ਦੇ ਹਿੱਤ ਵਾਸਤੇ ਕਦੇ ਵੀ ਸੈਸ਼ਨ ਰੱਖਿਆ ਜਾ ਸਕਦਾ, ਭਾਵੇਂ ਇੱਕ ਦਿਨ ਦਾ ਹੋਵੇ ਤੇ ਭਾਵੇਂ 2 ਦਿਨ ਦਾ।
ਅਸ਼ਵਨੀ ਸ਼ਰਮਾ ਕਹਿੰਦੇ ਦਿੱਲੀ ਸਾਤੋਂ ਇੱਕ ਦਿਨ ਬਾਅਦ ਹੀ ਪੈਸੇ ਮੰਗਣ ਲੱਗ ਗਏ, ਪੰਜਾਬ 'ਚ ਕਹਿੰਦੇ 3 ਸਾਲ ਲੰਘ ਗਏ।
ਬਸ ਕੋਈ ਨਹੀਂ, ਕਿ ਤੁਸੀਂ ਫਿਰ ਆਪ ਹੀ ਕਹਿੰਦੇ ਹੁੰਦੇ ਆ ਇੰਨੇ ਲੰਮੇ ਸਮੇਂ ਦੇ, ਪਰ ਅਸੀਂ ਜਿਹੜੇ 5 ਸਾਲਾਂ ਦੇ ਵਾਅਦੇ ਕੀਤੇ ਉਹ ਪੂਰੇ ਕਰਕੇ ਫੇਰ ਹੀ ਵੋਟ ਮੰਗਣ ਜਾਵਾਂਗੇ। ਸੋ ਜਿੰਨੀਆਂ ਚੀਜ਼ਾਂ ਅਸੀਂ ਕਹੀਆਂ, ਜਿਹੜੀਆਂ ਨਹੀਂ ਵੀ ਕਹੀਆਂ ਉਹ ਵੀ ਕੀਤੀਆਂ ਨਾ। ਅਸੀਂ ਟੋਲ ਪਲਾਜ਼ੇ ਬੰਦ ਕਰਨ ਨੂੰ ਕਿਹਾ ਸੀ। ਸੋ ਜਿਹੜੀ ਕੋਈ ਇੱਕ ਅੱਧੀ ਚੀਜ਼ ਰਹਿ ਗਈ ਆ, ਉਹ ਵੀ ਪੂਰੀ ਕਰ ਦਿਆਂਗੇ।
ਤੇ ਕਹਿੰਦੇ ਲਾਅ ਐਂਡ ਆਰਡਰ ਦੇ ਮਸਲੇ ਨੇ, ਕਿਸਾਨੀ ਦੇ ਮਸਲੇ ਨੇ, ਡਿਵੈਲਪਮੈਂਟ ਦੇ ਮਸਲੇ ਨੇ, ਬਹੁਤ ਸਾਰੇ ਮਸਲੇ ਲੱਗਦਾ ਹੈ।
ਵੇਖੋ, ਲਾਅ ਐਂਡ ਆਰਡਰ 'ਚ ਅੱਜ ਦੀ ਸਥਿਤੀ ਵਿੱਚ ਪੰਜਾਬ ਭਾਰਤ ਦੇ ਕਈ ਰਾਜਾਂ ਨਾਲੋਂ ਉੱਤੇ ਆ, ਤੇ ਮੈਨੂੰ ਲੱਗਦਾ ਵੀ ਲਾਅ ਐਂਡ ਆਰਡਰ ਜਿਹੜਾ ਉਧਰਲੇ ਪਾਸੇ ਵੇਖਣਾ ਚਾਹੀਦਾ, ਯੂਪੀ ਵਾਲੇ ਪਾਸੇ ਵੀ ਕਿਹੋ ਜਿਹਾ। ਸੋ ਇਹ ਚੀਜ਼ਾਂ ਸਿਰਫ ਤੇ ਸਿਰਫ ਸਿਆਸੀ ਸਟੰਟ ਜਾਂ ਸਿਆਸੀ ਗੱਲਾਂ। ਸੋ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਪੰਜਾਬ ਦੇ ਹਿੱਤ ਵਾਸਤੇ ਮਾਨ ਸਰਕਾਰ ਆ ਜਿਹੜੀ ਬਹੁਤ ਵੱਡੇ ਵੱਡੇ ਉਪਰਾਲੇ ਤੇ ਰੁਜ਼ਗਾਰ ਤੋਂ ਲੈ ਕੇ, ਮੁਹੱਲਾ ਕਲੀਨਿਕ ਤੋਂ ਲੈ ਕੇ, ਬਿਜਲੀ ਫ੍ਰੀ ਤੋਂ ਲੈ ਕੇ ਇੰਨਾ ਜਿਹੜਾ ਕੰਮ ਕਰ ਰਹੀ, ਉਹ ਇਹਨਾਂ ਤੋਂ ਜਰਿਆ ਨਹੀਂ ਜਾਂਦਾ।
ਬਹੁਤ ਮਿਹਰਬਾਨੀ।
ਧੰਨਵਾਦ।
ਕਹਿੰਦੇ ਜਰਿਆ ਨਹੀਂ ਜਾ ਰਿਹਾ, ਰੋਜ਼ਗਾਰ ਦੇ ਲਈ ਸਿਰਫ ਲੋਕਾਂ ਦੇ ਹਿੱਤਾਂ ਦੇ ਕੰਮ ਮਾਨ ਸਰਕਾਰ ਕਰ ਰਹੀ ਹੈ, ਜੋ ਕਿ ਆਪੋਜੀਸ਼ਨ ਤੋਂ ਜਰ ਨਹੀਂ ਹੋ ਰਿਹਾ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.